ਕਿ ਲਾਈਫ ਤਾਂ ਇੱਥੇ ਹੀ ਹੈ ਜੀ, ਅੱਗੇ ਤਾਂ ਕੁਛ ਹੈ ਨਹੀਂ। ਤੇ ਜੇ ਇਹੀ ਸੱਚ ਹੈ ਜਿਵੇਂ ਕਿ ਅਸੀਂ ਅੱਜ ਕੱਲ੍ਹ ਮੰਨਦੇ ਹਾਂ, ਤਾਂ ਫਿਰ ਜੇ ਕੋਈ ਮ- ਬੰਦਾ ਮਰਨ ਲਈ ਤਿਆਰ ਹੁੰਦਾ ਤਾਂ ਤੁਸੀਂ ਸਮਝੋ ਕਿ ਉਹਨੇ ਸਭ ਕੁਝ ਛੱਡ ਦਿੱਤਾ। ਇਨਸਾਨਾਂ ਸਮੇਤ ਕਿਸੇ ਵੀ ਜੀਵ ਦੀ ਸਭ ਤੋਂ ਕੁਦਰਤੀ ਅਤੇ ਮਜ਼ਬੂਤ ਜੋ ਇੱਕ ਨੈਚੁਰਲ ਟੈਂਡੈਂਸੀ ਹੈ, ਕੁਦਰਤੀ ਪ੍ਰਵਿਰਤੀ ਹੈ, ਉਹ ਆਪਣੀ ਜਾਨ ਨੂੰ ਬਚਾਉਣਾ ਹੁੰਦਾ। ਕਿ ਇਹ ਮੁਹੱਬਤ ਦਾ ਸਿਖਰ ਹੈ, ਮੁਹੱਬਤ ਦੀ ਇਹ ਟੀਸੀ ਹੈ, ਇਹ ਮੁਹੱਬਤ ਦੀ ਅਸੀਮ ਗਹਿਰਾਈ ਹੈ। ਇਹ ਉਦੋਂ ਵਾਪਰਦਾ ਜਦੋਂ ਕੋਈ ਆਪਣਾ ਜੀਵਨ ਕਿਸੇ ਅੱਗੇ ਇਸ ਤਰ੍ਹਾਂ ਅਰਪਿਤ ਕਰ ਦਿੰਦਾ ਜਿਵੇਂ ਕਿਸੇ ਅੱਗੇ ਅਸੀਂ ਜੀਵਨ ਦਾ ਮੱਥਾ ਟੇਕ ਦਿੱਤਾ ਹੋਵੇ। ਇਹ ਮੁਹੱਬਤ ਜੋ ਜਿਸ ਮੁਹੱਬਤ ਦੀ ਇੱਥੇ ਅਸੀਂ ਗੱਲ ਕਰ ਰਹੇ ਹਾਂ, ਇਹ ਮੁਹੱਬਤ ਇਨਸਾਨੀ ਮੁਹੱਬਤ ਤੋਂ ਬਹੁਤ ਉੱਤੇ ਦੀ ਕਹਾਣੀ ਹੈ, ਕਿਉਂਕਿ ਇਹ ਗੁਰੂ ਦੀ ਮੁਹੱਬਤ ਹੈ। ਅੱਜ ਦੇ ਇਸ ਵੀਡੀਓ ਦਾ ਸਾਡਾ ਥੀਮ ਹੈ, ਜਾਂ ਮੈਂ ਕਹਾਂਗਾ ਕਿ ਸਵਾਲ ਹੈ ਕਿ ਕੁਰਬਾਨੀ ਕੀ ਹੈ, ਕਿਉਂਕਿ ਕੁਰਬਾਨੀ ਦੀ ਬੜੀ ਵੱਡੀ ਵੱਡਾ ਮਹਾਤਮ ਹੈ ਤੇ ਅਕਸਰ ਅਸੀਂ ਇਹ ਸ਼ਬਦ ਵੀ ਵਰਤਦੇ ਹਾਂ, ਇਸ ਕਨਸੈਪਟ 'ਤੇ ਵੀ ਗੱਲ ਹੁੰਦੀ ਹੈ। ਤੇ ਅੱਜ ਜਿਹੜੀ ਕਵਿਤਾ ਦੇ ਆਲੇ ਦੁਆਲੇ ਗੱਲ ਹੈ, ਉਹ ਉਹਦੇ 'ਚ ਇਹ ਕੁਰਬਾਨੀ ਦਾ ਜੋ ਥੀਮ ਹੈ ਉਸ ਬਾਰੇ ਕੁਝ ਥਾਟਸ ਨੇ। ਤੇ ਮੇਰਾ ਖਿਆਲ ਹੈ ਕਿ ਕੁਰਬਾਨੀ ਸਭ ਤੋਂ ਗਹਿਰੀ ਮੁਹੱਬਤ ਹੈ। ਜਦੋਂ Khalsa ਸਾਜਨਾ ਵੇਲੇ Guru Gobind Singh ਨੇ ਇੱਕ ਸੀਸ ਮੰਗਿਆ ਤਾਂ ਸਭ ਤੋਂ ਪਹਿਲਾਂ ਭਾਈ ਦਇਆ ਸਿੰਘ ਉੱਠੇ, ਫਿਰ ਵਾਰੋ ਵਾਰੀ ਬਾਕੀ ਦੇ ਪੰਜ ਪਿਆਰੇ ਉੱਠੇ। ਤੇ ਮਨ ਮੇਰੇ 'ਚ ਸਵਾਲ ਇਹ ਸੀ ਕਿ ਜਦੋਂ ਭਾਈ ਦਇਆ ਸਿੰਘ ਤੇ ਬਾਕੀ ਦੇ ਪੰਜ ਪਿਆਰੇ ਉੱਠ ਰਹੇ ਸਨ, ਕਿਉਂਕਿ ਅੱਜ ਤਾਂ ਹੁਣ ਕਹਾਣੀ ਹੈ Khalsa ਸਾਜਿਆ ਗਿਆ ਤੇ ਉਹਨਾਂ ਦਾ ਬੜਾ ਮਹਾਤਮ ਹੈ ਔਰ ਬਹੁਤ ਉਹ ਵੱਡੇ ਨਾਮ ਨੇ, ਥੰਮ ਨੇ, ਪਰ ਉਸ ਵੇਲੇ ਕੁਛ ਨਹੀਂ ਸੀ ਪਤਾ ਕਿ ਕੀ ਹੋਣ ਵਾਲਾ। ਤੇ ਉਸ ਵੇਲੇ ਭਾਈ ਦਇਆ ਸਿੰਘ ਅਤੇ ਬਾਕੀ ਪੰਜ ਪਿਆਰੇ ਜਦੋਂ ਉੱਠੇ ਉੱਠ ਰਹੇ ਸਨ ਤੇ ਉਹਨਾਂ ਦੇ ਮਨ 'ਚ ਕੀ ਚੱਲ ਰਿਹਾ ਹੋਏਗਾ, ਕਿਹੜੀ ਪ੍ਰੇਰਨਾ ਸੀ ਜਿਸ ਸਦਕਾ ਉਹ ਆਪਣਾ ਸੀਸ ਦੇਣ ਲਈ ਉਸ ਵੇਲੇ ਖੜੇ ਹੋਏ। ਆਮ ਕਰਕੇ ਅਸੀਂ ਸਾਰੇ ਇਨਸਾਨ ਹਾਂ ਤੇ ਇਨਸਾਨਾਂ ਸਮੇਤ ਕਿਸੇ ਵੀ ਜੀਵ ਦੀ ਸਭ ਤੋਂ ਕੁਦਰਤੀ ਅਤੇ ਮਜ਼ਬੂਤ ਜੋ ਇੱਕ ਨੈਚੁਰਲ ਟੈਂਡੈਂਸੀ ਹੈ, ਕੁਦਰਤੀ ਪ੍ਰਵਿਰਤੀ ਹੈ, ਉਹ ਆਪਣੀ ਜਾਨ ਨੂੰ ਬਚਾਉਣਾ ਹੁੰਦਾ। ਹਰ ਨਿੱਕੇ ਤੋਂ ਨਿੱਕਾ ਜੀਵ ਆਪਣੀ ਜਾਨ ਬਚਾਉਣ ਲਈ ਭੱਜਦਾ। ਅਸੀਂ ਦੇਖਦੇ ਨਾ ਕਿ ਜੇ ਕਿਸੇ ਛੋਟੇ ਜਿਹੇ ਜੀਵ ਨੂੰ ਵੀ, ਛੋਟੀ ਜਿਹੀ ਕੀੜੀ ਨੂੰ ਵੀ ਖਤਰਾ ਹੋਏ ਤਾਂ ਉਹ ਕਿਵੇਂ ਦੌੜਦੀ ਆਪਣੀ ਜਾਨ ਬਚਾਉਣ ਲਈ। ਤੇ ਇਨਸਾਨ ਜਾਂ ਕੋਈ ਵੀ ਜੀਵ ਆਪਣੇ ਜਿਉਣ ਦੀ ਜੋ ਇਹ ਇੱਛਾ ਹੈ, ਇਹਦੇ ਅੱਗੇ ਹੋਰ ਸਭ ਕੁਝ ਤਿਆਗ ਦਿੰਦਾ। ਇਸ ਕਰਕੇ ਜਦੋਂ ਕੋਈ ਜਾਨ ਦੇਣ ਲਈ ਤਿਆਰ ਹੁੰਦਾ, ਜਿਹੜੀ ਕਿ ਇੰਨੀ ਪਿਆਰੀ ਚੀਜ਼ ਹੈ, ਤਾਂ ਇਹ ਕੋਈ ਸਧਾਰਨ ਮਾਨਸਿਕ ਅਵਸਥਾ ਨਹੀਂ ਹੈ।
ਜਦੋਂ ਕੋਈ ਜੰਗ ਹੁੰਦੀ ਹੈ, ਜੰਗ ਦੇ ਜੋਸ਼ ਵਿੱਚ ਕਈ ਵਾਰ ਜਾਨ ਚਲੇ ਜਾਂਦੀ ਹੈ, ਉਹ ਇੱਕ ਅਲੱਗ ਮਨੋਸਥਿਤੀ ਹੈ। ਪਰ ਇਸ ਤਰ੍ਹਾਂ ਜਿਵੇਂ ਪੰਜ ਪਿਆਰੇ ਉੱਠੇ, ਇਸ ਤਰੀਕੇ ਨਾਲ ਉੱਠ ਕੇ ਸੀਸ ਦੇਣ ਲਈ ਤਿਆਰ ਹੋਣਾ ਕਿਸੇ ਬਹੁਤ ਵੱਡੀ ਪ੍ਰੇਰਨਾ ਦੀ ਮੰਗ ਕਰਦਾ। ਇਹ ਕੀ ਪ੍ਰੇਰਨਾ ਸੀ? ਇਹ ਸਵਾਲ ਮੇਰੇ ਮਨ 'ਚ ਚੱਲ ਰਿਹਾ ਸੀ। ਜਾਂ ਇੱਕ ਚੌਧਰੀ ਡੱਲੇ ਵਾਲੀ ਕਹਾਣੀ ਹੈ, ਉਹਦੇ 'ਚ ਜਿਹੜੇ ਦੋ ਸਿੰਘ Guru Gobind Singh ਦੀ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਸਾਹਮਣੇ ਖੜਨ ਵਾਸਤੇ ਕਾਹਲੇ ਹੋਏ ਸਨ, ਉਹਨਾਂ ਅੰਦਰ ਕੀ ਪ੍ਰੇਰਨਾ ਸੀ? ਇਸ ਇਹ ਜੋ ਵਰਤਾਰਾ ਫਿਨੋਮਨਾ, ਇਹਦੇ ਗਹਿਰੇ ਰੂਹਾਨੀ ਪਹਿਲੂ ਬਹੁਤ ਕੁਛ ਹੈ ਜਿਹੜਾ ਮਿਸਟਿਕ ਵਰਲਡ 'ਚ ਹੈ, ਉਹਨਾਂ ਨੂੰ ਫਿਲਹਾਲ ਅਸੀਂ ਪਾਸੇ ਰੱਖ ਦਿੰਦੇ, ਉਹਨਾਂ 'ਚ ਨਹੀਂ ਜਾਂਦੇ ਕਿਉਂਕਿ ਉਹ ਇਸ ਚਰਚਾ ਦਾ ਥੀਮ ਨਹੀਂ ਹੈ। ਤੇ ਆਮ ਜੋ ਇਨਸਾਨੀ ਚੇਤਨਾ ਉਸ ਦੇ ਪੱਧਰ ਤੇ ਹੀ ਅਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਆਮ ਜਿਹੜੀ ਨਾਰਮਲ ਇਨਸਾਨੀ ਚੇਤਨਾ ਦੇ ਪੱਧਰ ਤੇ ਇਹ ਗੁਰੂ ਦੀ ਮੁਹੱਬਤ ਹੈ, ਜਿਸ ਨੇ ਗੁਰੂ ਦੇ ਸਿੰਘਾਂ ਦੀ ਜੋ ਇੱਕ ਕੁਦਰਤੀ ਜਿਉਣ ਦੀ ਇੱਛਾ ਇਨਸਾਨ ਦੇ ਅੰਦਰ ਹੁੰਦੀ ਹੈ, ਉਹਨੂੰ ਵੀ ਨਿਗੂਣੀ ਲੱਗਣ ਲਾ ਦਿੱਤਾ। ਇਹ ਤੁਸੀਂ ਕਹਿ ਸਕਦੇ ਹਾਂ ਅਸੀਂ ਕਿ ਇਹ ਮੁਹੱਬਤ ਦਾ ਸਿਖਰ ਹੈ, ਮੁਹੱਬਤ ਦੀ ਇਹ ਟੀਸੀ ਹੈ, ਇਹ ਮੁਹੱਬਤ ਦੀ ਅਸੀਮ ਗਹਿਰਾਈ ਹੈ। ਇਹ ਉਦੋਂ ਵਾਪਰਦਾ ਜਦੋਂ ਕੋਈ ਆਪਣਾ ਜੀਵਨ ਕਿਸੇ ਅੱਗੇ ਇਸ ਤਰ੍ਹਾਂ ਅਰਪਿਤ ਕਰ ਦਿੰਦਾ ਜਿਵੇਂ ਕਿਸੇ ਅੱਗੇ ਅਸੀਂ ਜੀਵਨ ਦਾ ਮੱਥਾ ਟੇਕ ਦਿੱਤਾ ਹੋਵੇ। ਜਦੋਂ ਗੁਰੂ ਤੋਂ ਬਿਨਾਂ ਜਿਉਣ ਦੀ ਕੋਈ ਚਾਹਤ ਚਾਹਤ ਹੀ ਨਾ ਹੋਏ, ਜਦੋਂ ਗੁਰੂ ਤੋਂ ਬਗੈਰ ਜੀਵਨ ਦਾ ਕੋਈ ਮਕਸਦ ਨਾ ਹੋਏ, ਅਜਿਹੀ ਭਾਵਨਾ ਗੁਰੂ ਤੋਂ ਇਲਾਵਾ ਕਿਸੇ ਹੋਰ ਵੱਡੇ ਕਾਰਜ ਲਈ ਵੀ ਹੋ ਸਕਦੀ ਹੈ। ਇਹ ਇਸ ਤਰ੍ਹਾਂ ਹੁੰਦਾ ਰਿਹਾ ਹਿਸਟਰੀ 'ਚ, ਪਰ ਇਹ ਉਦੋਂ ਹੀ ਹੁੰਦਾ ਜਦੋਂ ਤੁਸੀਂ ਕਿਸੇ ਅਜਿਹੇ ਆਦਰਸ਼ ਲਈ ਸਮਰਪਿਤ ਹੁੰਦੇ ਹੋ ਜੋ ਤੁਹਾਨੂੰ ਆਪਣੇ ਜੀਵਨ ਦਾ ਸਭ ਤੋਂ ਵੱਡਾ ਆਦਰਸ਼ ਲੱਗਦਾ। ਤੇ ਇਸ ਅਵਸਥਾ ਵਾਲੇ ਸਾਡੇ ਵਰਗੇ ਸਧਾਰਨ ਲੋਕ ਨਹੀਂ ਹੋ ਸਕਦੇ। ਇਹ ਗੱਲ ਮੈਂ ਪੂਰੀ ਨਿਮਰਤਾ ਸਹਿਤ ਸਵੀਕਾਰ ਕਰਨ 'ਚ ਮੈਨੂੰ ਕੋਈ ਝਿਜਕ ਨਹੀਂ ਹੈ ਕਿ ਜਿਹੜੇ ਜਿਹੜੇ ਜਿਨ੍ਹਾਂ ਲੋਕਾਂ ਦੀ ਇਹ ਅਵਸਥਾ ਹੈ ਉਹ ਸਾਡੇ ਵਰਗੇ ਸਧਾਰਨ ਲੋਕ ਨਹੀਂ ਹੋ ਸਕਦੇ। ਇਹ ਅਵਸਥਾ ਸਾਡੇ ਜਿਹੇ ਆਮ ਇਨਸਾਨਾਂ ਤੋਂ ਬਹੁਤ ਉੱਚੀ ਅਵਸਥਾ ਹੈ। ਲੋਕ ਕਿਸੇ ਪ੍ਰਾਪਤੀ ਲਈ ਅਣਥੱਕ ਮਿਹਨਤ ਕਰਦੇ ਨੇ। ਜੇ ਅਸੀਂ ਮਿਹਨਤ ਨੂੰ ਦੇਖੀਏ, ਮਿਹਨਤ ਦੇ ਹਿਊਮਨ ਹਿਸਟਰੀ 'ਚ ਅਨੇਕਾਂ ਕਿੱਸੇ ਹੋਣਗੇ, ਹਜ਼ਾਰਾਂ ਲੱਖਾਂ ਕਿੱਸੇ ਹੋਣਗੇ। ਲੋਕ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਲਈ ਦਿਨ ਰਾਤ ਇੱਕ ਕਰਦੇ ਨੇ, ਅਸੀਂ ਦੇਖਦੇ ਹਾਂ, ਅੱਜ ਵੀ ਦੇਖਦੇ ਹਾਂ। ਪਰ ਇਨਸਾਨੀ ਪੱਧਰ ਤੇ ਜੇ ਦੇਖੀਏ ਤਾਂ ਮਰ ਜਾਣ ਦਾ ਅਰਥ ਸਭ ਕੁਝ ਛੱਡ ਦੇਣਾ। ਜੇ ਲਾਈਫ ਇਹੀ ਹੈ ਜੋ ਸਾਨੂੰ ਦਿਸਦੀ ਹੈ, ਜਿਵੇਂ ਕਿ ਅਸੀਂ ਬਹੁਤੇ ਲੋਕ ਅੱਜ ਕੱਲ੍ਹ ਮੰਨਦੇ ਨੇ, ਤੇ ਜੇ ਲਾਈਫ ਇਹੀ ਹੈ ਤੇ ਮਰ ਜਾਣ ਦਾ ਅਰਥ ਇਹ ਹੈ ਕਿ ਸਭ ਕੁਝ ਛੱਡ ਦੇਣਾ।
ਤੇ ਜੇ ਇਹ ਮੰਨੀਏ, ਜਿਵੇਂ ਕਿ ਅੱਜ ਕੱਲ੍ਹ ਅਸੀਂ ਮੰਨਦੇ ਹਾਂ ਕਿ ਲਾਈਫ ਤਾਂ ਇੱਥੇ ਹੀ ਹੈ ਜੀ, ਅੱਗੇ ਤਾਂ ਕੁਛ ਹੈ ਨਹੀਂ, ਤੇ ਜੇ ਇਹੀ ਸੱਚ ਹੈ ਜਿਵੇਂ ਕਿ ਅਸੀਂ ਅੱਜ ਕੱਲ੍ਹ ਮੰਨਦੇ ਹਾਂ, ਤਾਂ ਫਿਰ ਜੇ ਕੋਈ ਮ- ਬੰਦਾ ਮਰਨ ਲਈ ਤਿਆਰ ਹੁੰਦਾ ਤਾਂ ਤੁਸੀਂ ਸਮਝੋ ਕਿ ਉਹਨੇ ਸਭ ਕੁਝ ਛੱਡ ਦਿੱਤਾ। ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਲਾਈਫ ਇੱਥੇ ਹੀ ਖਤਮ ਹੋ ਹੁੰਦੀ ਹੈ ਆਮ ਕਰਕੇ ਅੱਜ ਦੇ ਯੁੱਗ 'ਚ। ਤੇ ਜੇ ਇਹ ਮੰਨੀਏ ਕਿ ਮਰਨ ਤੋਂ ਬਾਅਦ ਕੋਈ ਜੀਵਨ ਨਹੀਂ ਹੈ, ਜਿਵੇਂ ਕਿ ਸਪਿਰਚੁਅਲਿਟੀ ਦੇ ਵਰਲਡ 'ਚ ਹੈ, ਅਤੇ ਮੌਤ ਨਾਲ ਹੀ ਸਭ ਕੁਝ ਖਤਮ ਹੋ ਜਾਣਾ, ਤੇ ਫਿਰ ਤਾਂ ਕਈਆਂ ਨੂੰ ਲੱਗਦਾ ਕਿ ਜੋ ਸ਼ੋਭਾ ਕੁਰਬਾਨੀ ਦੀ ਮਿਲਦੀ ਹੈ ਬੰਦੇ ਨੂੰ ਕੁਰਬਾਨੀ ਕਰਕੇ, ਉਹ ਵੀ ਦੇਖਣ ਲਈ ਤੁਸੀਂ ਧਰਤੀ ਤੇ ਨਹੀਂ ਹੋਵੋਗੇ। ਜਦੋਂ ਤੁਸੀਂ ਖਤਮ ਹੀ ਹੋ ਗਏ ਤੇ ਫਿਰ ਸ਼ੋਭਾ ਵੀ ਕਿਸੇ ਨੇ ਕਿਸ ਕਿਸੇ ਨੇ ਦੇਖਣੀ ਹੈ। ਇਸ ਕਰਕੇ ਕਹਿਣ ਦਾ ਮਤਲਬ ਮੇਰਾ ਇਹ ਹੈ ਕਿ ਕੋਈ ਛੋਟੀ ਮੋਟੀ ਪ੍ਰੇਰਨਾ ਵਾਲਾ, ਛੋਟੇ ਦਿਲ ਵਾਲਾ ਕੋਈ ਇਨਸਾਨ ਅਜਿਹੀ ਕੁਰਬਾਨੀ ਨਹੀਂ ਕਰ ਸਕਦਾ। ਜਿਹੜੇ ਕਰਦੇ ਨੇ ਜਾਂ ਤਾਂ ਉਹ ਕਰਦੇ ਨੇ ਜਿਹੜੇ ਮੌਤ ਤੋਂ ਪਾਰ ਦੇਖ ਸਕਦੇ ਹੋਣਗੇ, ਤੇ ਜਾਂ ਫਿਰ ਉਹ ਕਰਦੇ ਨੇ ਜਿਨ੍ਹਾਂ ਨੂੰ ਕਿਸੇ ਦੀ ਮੁਹੱਬਤ ਅੱਗੇ ਆਪਣਾ ਜੀਵਨ ਛੋਟਾ ਲੱਗਦਾ। ਸਾਡੀ ਸਮਝ 'ਚ ਤੇ ਕੁਛ ਇਹੋ ਇਹੋ ਜਿਹਾ ਹੀ ਆ ਰਿਹਾ। ਮੇਰੀ ਸਮਝ ਤੇ ਇਸ ਤੋਂ ਬਾਹਰ, ਇਸ ਤੋਂ ਅੱਗੇ ਜਾਣ ਦੀ ਸਮਰੱਥ ਨਹੀਂ ਹੈ। ਇਹ ਅਵਸਥਾ ਹੁਣ ਕਿਵੇਂ ਆਉਂਦੀ ਹੈ ਜਦੋਂ ਇਨਸਾਨ ਨੂੰ ਇਸ ਤਰ੍ਹਾਂ ਲੱਗਦਾ ਕਿ ਇਸ ਤੋਂ ਅੱਗੇ ਕੁਝ ਨਹੀਂ ਹੈ, ਇਸ ਤੋਂ ਅੱਗੇ ਜਿਉਣਾ ਜਾਂ ਮਰਨਾ ਇੱਕ ਬਰਾਬਰ। ਜਦੋਂ ਤੁਹਾਨੂੰ ਲੱਗਦਾ ਕਿ ਇਸੇ ਬਿੰਦੂ ਤੇ ਮੇਰਾ ਜੀਵਨ ਮੁਕੰਮਲ ਹੋ ਗਿਆ, ਹੋਰ ਕੋਈ ਇੱਛਾ, ਸੁਪਨਾ, ਸੱਧਰ ਨਹੀਂ ਬਚੀ, ਇਸ ਤੋਂ ਅੱਗੇ ਦੁੱਖ ਸੁੱਖ ਦਾ ਵੀ ਕੋਈ ਅਰਥ ਨਹੀਂ, ਇਸ ਤੋਂ ਅੱਗੇ ਨਾਮ ਗੁਮਨਾਮ ਦਾ ਵੀ ਕੋਈ ਮਾਇਨਾ ਨਹੀਂ, ਕੋਈ ਇਸ ਮਾਨਸਿਕ ਸਥਿਤੀ ਵਿੱਚ ਕਿਵੇਂ ਪਹੁੰਚਦਾ, ਇਸ ਨੂੰ ਸਮਝਣਾ, ਬਿਆਨ ਕਰਨਾ ਮੁਸ਼ਕਲ ਹੈ। ਪਰ ਮੈਨੂੰ ਲੱਗਦਾ ਕਿ ਇਹ ਵੀ ਕੁਦਰਤ ਦੀ ਬਹੁਤ ਵੱਡੀ ਨੇਮਤ ਹੈ। ਇਹ ਅਵਸਥਾ ਵੀ ਵੱਡੇ ਵੱਡੇ ਅਸ਼ੀਰਵਾਦਾਂ ਨਾਲ ਆਉਂਦੀ ਹੋਏਗੀ, ਵੱਡੀਆਂ ਵੱਡੀਆਂ ਬਲੈਸਿੰਗਸ ਨਾਲ ਆਉਂਦੀ ਹੋਏਗੀ। ਅਕਲ ਬੁੱਧੀ ਨਾਲ ਤਾਂ ਇਸ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਤੇ ਇੱਕ ਕਵਿਤਾ ਹੈ ਇਸ ਕਿਤਾਬ 'ਚ, ਉਹਦਾ ਨਾਮ ਹੈ ਮੁਹੱਬਤ। ਮੁਹੱਬਤ ਜਿੰਦਾਂ ਦਾ ਗੁਪਤ ਦਾਨ, ਮੁਹੱਬਤ ਜਿੰਦਾਂ ਦਾ ਗੁਪਤ ਦਾਨ, ਇਹ ਕੌਤਕ ਮੁਹੱਬਤ ਦਾ, ਕਰਾਮਾਤ ਦਿਲ ਦੀ ਇਸ਼ਕ ਦੀ ਕਵਿਤਾ। ਮੁਹੱਬਤ ਜਿੰਦਾਂ ਦਾ ਗੁਪਤ ਦਾਨ, ਇਹ ਕੌਤਕ ਮੁਹੱਬਤ ਦਾ, ਕਰਾਮਾਤ ਦਿਲ ਦੀ ਇਸ਼ਕ ਦੀ ਕਵਿਤਾ। ਤੁਰ ਜਾਣ ਮਨ ਮਿਟਾ ਕੇ, ਤਨ ਗੁਆ ਕੇ, ਸਿਰ ਲੈ ਕੇ, ਇਹ ਦੀਵਾਨਗੀ ਦੀ ਲੀਲਾ ਰੱਬ ਦੀ ਆਸ਼ਕੀ। ਤੁਰ ਜਾਣ ਮਨ ਮਿਟਾ ਕੇ, ਤਨ ਗੁਆ ਕੇ, ਸਿਰ ਲੈ ਕੇ, ਇਹ ਦੀਵਾਨਗੀ ਦੀ ਲੀਲਾ ਰੱਬ ਦੀ ਆਸ਼ਕੀ।
ਜੋ ਮਿਟ ਗਏ ਮੁਹੱਬਤ 'ਚ, ਜੋ ਮਿਟ ਗਏ ਮੁਹੱਬਤ 'ਚ, ਜੋ ਮਰ ਕੇ ਜਿਉਂਦੇ ਤੇ ਜਿਸਮ ਨੂੰ ਢੋਂਦੇ ਅਮਾਨਤ ਦੀ ਤਰ੍ਹਾਂ, ਤੇ ਸਮਾਂ ਆਉਣ ਤੇ ਇਸ ਦਾ ਮੱਥਾ ਟੇਕ ਦਿੰਦੇ। ਕੁਰਬਾਨੀ ਇਸ਼ਕ ਦਾ ਸਿਖਰ, ਕੁਰਬਾਨੀ ਇਸ਼ਕ ਦਾ ਸਿਖਰ, ਸ਼ਹਾਦਤ ਪਰਵਾਨ ਚੜ੍ਹਿਆ ਇਸ਼ਕ। ਸ਼ਹਾਦਤ ਗੁਰੂ ਦੇ ਪ੍ਰੇਮ 'ਚ ਜਿਉਣਾ ਤੇ ਉਸ ਵਿੱਚ ਮਰ ਜਾਣਾ। ਜੇ ਅੱਗੇ ਹੁਣ ਅਸੀਂ ਸ਼ਹਾਦਤ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕਰੀਏ, ਗੁਰੂ ਦੇ ਪ੍ਰੇਮ 'ਚ ਜਿਉਣਾ ਤੇ ਉਸੇ 'ਚ ਮਰ ਜਾਣਾ। ਇਸ ਕਰਕੇ ਕਿਹਾ ਜਾਂਦਾ ਹੈ ਕਿ ਸ਼ਹਾਦਤ ਪ੍ਰਵਾਨ ਚੜ੍ਹੀ ਮੁਹੱਬਤ ਹੈ, ਇਹ ਮੁਕੰਮਲ ਹੋਇਆ ਇਸ਼ਕ ਹੈ। ਅਜਿਹੀਆਂ ਰੂਹਾਂ ਅਲੱਗ ਸਤਹ ਦੇ ਲੋਕ ਨੇ, ਸਾਡੀ ਸਤ੍ਹਾ ਦੇ ਲੋਕ ਨਹੀਂ। ਸਾਡੇ ਵਰਗੇ ਸਧਾਰਨ ਲੋਕਾਂ ਲਈ ਇਸ ਅਵਸਥਾ ਦੀ ਕਲਪਨਾ ਕਰਨਾ ਵੀ ਮੁਸ਼ਕਲ ਹੈ। ਅਸੀਂ ਜਿਸ ਦੀ ਕਲਪਨਾ ਵੀ ਨਹੀਂ ਕਰ ਸਕਦੇ, ਜਿਸ ਬਾਰੇ ਸਾਡੀ ਅਸੀਂ ਆਪਣੀ ਇਮੈਜੀਨੇਸ਼ਨ 'ਚ ਵੀ ਨਹੀਂ ਜਿਉ ਸਕਦੇ, ਇਹ ਲੋਕ ਉਸ ਨੂੰ ਜਿਉਂਦੇ ਨੇ ਰੀਅਲ ਲਾਈਫ 'ਚ। ਤੇ ਜੋ ਕੁਝ ਪੰਜ ਪਿਆਰਿਆਂ ਨੇ ਕੀਤਾ, ਜੋ ਗੁਰੂ ਸਾਹਿਬ ਦੇ ਨਾਲ ਨਾਲ ਵਾਲੇ ਹੋਰ ਸਿੰਘਾਂ ਨੇ ਕੀਤਾ, ਜੋ ਸਾਹਿਬਜ਼ਾਦਿਆਂ ਨੇ ਕੀਤਾ, ਉਹ ਸਾਡੀ ਨਜ਼ਰ 'ਚ ਪਰਾ ਮਾਨਵੀ ਹੈ। ਜਿਹੜਾ ਉਹ ਜੋ ਹਿਊਮੈਨਿਟੀ ਦਾ ਲੈਵਲ ਹੈ ਉਸ ਤੋਂ ਉੱਤੇ ਦੀ ਗੱਲ ਹੈ ਤੇ ਇਨਸਾਨੀਅਤ ਤੋਂ, ਮਾਨਵ ਤੋਂ ਉੱਤੇ ਦੀਆਂ ਗੱਲਾਂ ਨੇ। ਇਹ ਮੁਹੱਬਤ ਜੋ ਜਿਸ ਮੁਹੱਬਤ ਦੀ ਇੱਥੇ ਅਸੀਂ ਗੱਲ ਕਰ ਰਹੇ ਹਾਂ, ਇਹ ਮੁਹੱਬਤ ਇਨਸਾਨੀ ਮੁਹੱਬਤ ਤੋਂ ਬਹੁਤ ਉੱਤੇ ਦੀ ਕਹਾਣੀ ਹੈ, ਕਿਉਂਕਿ ਇਹ ਗੁਰੂ ਦੀ ਮੁਹੱਬਤ ਹੈ। ਸ਼ਾਇਦ ਇਸ ਕਰਕੇ ਕਿਹਾ ਜਾਂਦਾ ਹੈ ਕਿ ਅਸਲੀ, ਸਦੀਵੀ ਅਤੇ ਗਹਿਰੀ ਮੁਹੱਬਤ ਸਿਰਫ ਰੱਬ ਜਾਂ ਗੁਰੂ ਨਾਲ ਹੁੰਦੀ ਹੈ। ਇਨਸਾਨਾਂ ਦੀ ਮੁਹੱਬਤ ਬਹੁਤ ਵਿਰਲੇ ਮੌਕਿਆਂ ਤੇ ਉਸ ਗਹਿਰਾਈ ਤੇ ਜਾਂਦੀ ਹੈ ਜਿਸ ਗਹਿਰਾਈ ਦੀ ਅਸੀਂ ਇੱਥੇ ਗੱਲ ਕਰ ਰਹੇ ਹਾਂ। ਕਦੇ-ਕਦੇ ਜਦੋਂ ਇਹ ਉਸ ਗਹਿਰਾਈ ਤੇ ਪਹੁੰਚਦੀ ਹੈ ਤਾਂ ਉੱਥੇ ਉਹਨਾਂ ਲੋਕਾਂ ਦੇ ਹੀਰ ਰਾਂਝੇ ਦੀ ਤਰ੍ਹਾਂ ਕਿੱਸੇ ਬਣਦੇ ਨੇ। ਇਸ ਕਰਕੇ ਅਜਿਹੇ ਆਸ਼ਿਕ ਵੀ ਭਗਤਾਂ ਵਰਗੇ ਲੱਗਦੇ ਨੇ। ਇਸੇ ਕਰਕੇ ਸੂਫੀਆਂ ਨੇ ਵੀ ਇਹਨਾਂ ਦਾ ਜ਼ਿਕਰ ਕੀਤਾ। ਰਾਂਝਾ ਜੋਗੀ ਹੋ ਗਿਆ ਸੀ, ਸੱਸੀ ਜੋਗਣ ਲੱਗਦੀ ਹੈ। ਦੁਨਿਆਵੀ ਗਿਣਤੀਆਂ ਮਿਣਤੀਆਂ ਤੋਂ ਹੀ ਅੱਗੇ ਦੀ ਦੁਨੀਆ। ਸੋ ਜੇ ਤੁਹਾਨੂੰ ਇਹ ਜਿਹੜੀ ਗੱਲਬਾਤ ਅਸੀਂ ਕਰ ਰਹੇ ਹਾਂ ਤੇ ਇਸ ਐਪੀਸੋਡ 'ਚ ਕੀਤੀ, ਇਹ ਤੁਹਾਡੇ ਅੰਦਰ ਕੋਈ ਦਿਲਚਸਪੀ ਪੈਦਾ ਕਰ ਰਹੀ ਹੈ, ਤੁਹਾਡੇ ਮਨਾਂ 'ਚ ਕੁਝ ਸਵਾਲ ਪੈਦਾ ਕਰ ਰਹੀ ਹੈ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਿਤਾਬ ਤੇਗ ਤੁਸੀਂ ਖਰੀਦ ਸਕਦੇ ਹੋ। ਕੁਝ ਲਿੰਕਸ ਦਿੱਤੇ ਗਏ ਨੇ ਇਸ ਵੀਡੀਓ ਦੇ ਅਖੀਰ 'ਚ ਅਤੇ ਨੀਚੇ ਡਿਸਕ੍ਰਿਪਸ਼ਨ 'ਚ, ਉਹਨਾਂ ਤੇ ਜਾ ਕੇ ਤੁਸੀਂ ਕਿਤਾਬ ਆਰਡਰ ਕਰ ਸਕਦੇ ਹੋ।